ਕਿ ਸਾਮ ਦਾਮ ਦੰਡ ਭੇਦ ਹਰ ਪਾਲਿਸੀ ਅਪਣਾ ਕੇ ਕਿ ਧੀ ਜਿਹਦਾ ਕੋਈ ਕਸੂਰ ਨਹੀਂ, ਜਿਹੜੀ ਆਪਦੀ ਮਾਂ ਲਈ ਵੋਟਾਂ ਮੰਗ ਰਹੀ ਹੈ, ਉਹਨੂੰ ਤੁਸੀਂ ਥਾਣੇ ਵਿੱਚ ਬੰਦ ਕਰ ਦਿਓ। ਇਹ ਭਗਵੰਤ ਮਾਨ, ਮੈਂ ਕਹਿੰਦੀ ਹਾਂ ਕਿ ਇਹਦਾ ਨਾਂ ਲੈਣਾ ਵੀ ਜ਼ਬਾਨ ਤੋਂ ਪਾਪ ਹੈ। ਇਹ ਬੰਦਾ ਇੰਨਾ ਪਾਪੀ ਹੈ, ਇੰਨਾ ਘਮੰਡੀ ਹੈ ਕਿ ਨੀਚਤਾ ਦੀ ਹੱਦ ਪਾਰ ਕਰ ਗਿਆ। ਮਾਨਯੋਗ ਪ੍ਰਧਾਨਗੀ ਮੰਡਲ, ਮੁਲਾਜ਼ਮ ਮੇਰੇ ਵੀਰੋ, ਮੇਰੀਓ ਭੈਣੋ, ਅੱਜ ਦਾ ਜਿਹੜਾ ਤੁਹਾਡਾ ਧਰਨਾ ਹੈ, ਤੀਸਰੇ ਦਿਨ ਦੇ ਵਿੱਚ ਪਹੁੰਚਿਆ ਹੈ। ਜਿਹੜੀ ਤੁਹਾਡੀ ਹੜਤਾਲ ਚੱਲ ਰਹੀ ਹੈ, ਤੁਹਾਡੀਆਂ ਮੰਗਾਂ ਬੜੀਆਂ ਹੱਕੀ ਤੇ ਜਾਇਜ਼ ਹੈ, ਜਿਨ੍ਹਾਂ ਨੂੰ ਲੈ ਕੇ ਤੁਸੀਂ ਸੰਘਰਸ਼ ਕਰ ਰਹੇ ਹੋ। ਤੇ ਸਰਕਾਰ ਹੈ ਜਿਹੜੀ, ਇਹ ਕਹਿ ਕੇ ਸੱਤਾ ਦੇ ਵਿੱਚ ਆਈ ਸੀਗੀ ਕਿ ਅਸੀਂ ਕੋਈ ਧਰਨਾ ਮੁਜ਼ਾਹਰਾ ਨਹੀਂ ਹੋਣ ਦੇਵਾਂਗੇ। ਜਦੋਂ ਸਾਡੀ ਸਰਕਾਰ ਆ ਗਈ, ਅਸੀਂ ਸਾਰਿਆਂ ਜਿਹੜੇ ਲੋਕ ਹੈਗੇ ਆ, ਕੱਚੇ ਕਾਮੇ ਆ, ਉਹਨਾਂ ਨੂੰ ਪੱਕੇ ਕਰਾਂਗੇ, ਆਂਗਣਵਾੜੀ ਵਰਕਰਾਂ ਦਾ ਮਾਣ ਭੱਤਾ ਦੁੱਗਣਾ ਕਰਾਂਗੇ, ਯਾਨੀ ਕਿ ਸਾਰਿਆਂ ਵਾਸਤੇ ਇਹਨਾਂ ਨੇ ਕੁਛ ਨਾ ਕੁਛ ਕਿਹਾ। ਪਰ ਅੱਜ ਜਿਹੜਾ ਇਹਨਾਂ ਦਾ ਅਸਲੀ ਚਿਹਰਾ ਸਾਹਮਣੇ ਆ ਰਿਹਾ, ਹਾਲਾਂਕਿ ਇਹਨਾਂ ਨੇ ਬੈਠਣ ਸਾਰ ਹੀ ਇੱਕ ਦੋ ਮਹੀਨਿਆਂ ਬਾਅਦ ਹੀ ਸਭ ਤੋਂ ਪਹਿਲਾਂ ਹਮਲਾ ਤਾਂ ਇਹਨਾਂ ਨੇ ਜਿਹੜੇ ਪੈਨਸ਼ਨਰ, ਬੁਢਾਪਾ ਪੈਨਸ਼ਨ, ਅੰਗਹੀਣ, ਉਹਨਾਂ ਲੋਕਾਂ ਤੇ ਕੀਤਾ ਸੀ ਇਹਨਾਂ ਨੇ, ਕਿਉਂਕਿ ਕਈ ਵਾਰੀ ਗੱਲ ਸਾਹਮਣੇ ਨਹੀਂ ਆਉਂਦੀ। ਅਪ੍ਰੈਲ ਦੇ ਵਿੱਚ ਇਹਨਾਂ ਨੇ ਪੈਨਸ਼ਨਾਂ ਕੱਟਣੀਆਂ ਲੋਕਾਂ ਦੀਆਂ ਸ਼ੁਰੂ ਕਰਤੀਆਂ, ਪੜਤਾਲ ਕਰਨੀ ਸ਼ੁਰੂ ਕਰਤੀ, ਇਹਨਾਂ ਦੀਆਂ ਪੈਨਸ਼ਨਾਂ ਕੱਟੋ। ਆਂਗਣਵਾੜੀ ਵਰਕਰਾਂ ਕੋਲੇ ਭੇਜਤਾ ਸਾਰਾ ਡਾਟਾ ਵੀ ਤੁਸੀਂ ਇਹਨਾਂ ਦੀਆਂ ਪੈਨਸ਼ਨ ਕੱਟ ਦਿਓ। ਹਜੇ ਉਹ ਆਂਗਣਵਾੜੀ ਵਰਕਰਾਂ ਨੇ ਜਵਾਬ ਦਿੱਤਾ, ਅਸੀਂ ਇਹ ਕੰਮ ਨਹੀਂ ਕਰਨਾ, ਸਾਡੇ ਲੋਕ, ਅਸੀਂ ਪੈਨਸ਼ਨਾਂ ਨਹੀਂ ਕੱਟਣੀਆਂ। ਉਹ ਹਲੇ ਹੋ ਕੇ ਨਹੀਂ ਹਟਿਆ ਸੀ, ਫੇਰ ਆ ਗਿਆ ਕਿ ਆ ਇਹਨਾਂ ਦੇ ਕਾਰਡ ਕੱਟ ਦਿਓ ਜਿਹੜੇ ਲੋਕ ਨੀਲੇ ਕਾਰਡਾਂ ਵਾਲੇ ਆ। ਸੋ ਇਹਨਾਂ ਨੇ ਆਉਣ ਸਾਰ ਲੋਕਾਂ ਦੇ ਉੱਤੇ ਹਮਲਾ ਸ਼ੁਰੂ ਕਰਤਾ। ਇਹ ਹਾਥੀ ਦੇ ਦੰਦ ਖਾਣ ਵਾਲੇ ਹੋਰ ਨਿਕਲੇ, ਦਿਖਾਉਣ ਵਾਲੇ ਹੋਰ ਨਿਕਲੇ। ਤੇ ਅੱਜ ਜਿਹੜਾ ਇਹ ਹੱਦਾਂ ਬੰਨੇ ਟੱਪ ਗਏ, ਬਹੁਤ ਸ਼ਰਮ ਆਈ ਕਿ ਪਿਛਲੇ 2 ਦਿਨਾਂ ਦੇ ਵਿੱਚ ਜਿਹੜਾ ਪੰਜਾਬ ਦੇ ਵਿੱਚ ਹੋਇਆ, ਵੀਰੋ, ਜਿਹੜਾ ਤੁਹਾਡੇ ਨਾਲ ਹੋਇਆ ਕਿ ਦਸਤਾਰਾਂ ਤੱਕ ਉਤਾਰ ਦਿੱਤੀਆਂ ਪੁਲਿਸ ਨੇ ਤੇ ਕੱਪੜੇ ਤੱਕ ਜਿਹੜੇ ਸਾਡੇ ਵੀਰ ਆ ਉਹਨਾਂ ਦੇ ਲਾਹ ਦਿੱਤੇ ਗਏ। ਕਿਸ ਤਰ੍ਹਾਂ ਦੀ ਬੁਰੀ ਹਾਲਤ ਕੀਤੀ, ਸਵੇਰੇ ਸਵੇਰੇ ਤੁਹਾਨੂੰ ਥਾਣਿਆਂ ਦੇ ਵਿੱਚ ਬੰਦ ਕਰ ਦਿੱਤਾ ਗਿਆ। ਤੇ ਕੱਲ੍ਹ ਕੀ ਹੋਇਆ? ਕੱਲ੍ਹ ਤੁਹਾਨੂੰ ਸਾਰਿਆਂ ਨੂੰ ਕਹਿ ਦਿੱਤਾ ਗਿਆ ਕਿ ਇਹਨਾਂ ਨੂੰ ਸਸਪੈਂਡ ਕਰ ਰਹੇ ਹਾਂ ਅਸੀਂ। ਤੇ ਸਾਡੀ ਬੇਟੀ ਕੰਚਨਪ੍ਰੀਤ ਕੌਰ, ਜੋ ਤਰਨਤਾਰਨ ਇਲੈਕਸ਼ਨ ਲੜ ਰਹੇ ਸੀ, ਸੁਖਵਿੰਦਰ ਕੌਰ ਰੰਧਾਵਾ ਉਹਨਾਂ ਦੀ ਬੇਟੀ ਉਹਨਾਂ ਲਈ ਕੈਂਪੇਨ ਕਰ ਰਹੀ ਸੀ, ਉਹਨਾਂ ਨੂੰ ਫਾਲਸ ਧਾਰਾ ਲਾ ਕੇ ਥਾਣੇ ਦੇ ਵਿੱਚ ਬੰਦ ਕਰ ਦਿੱਤਾ ਗਿਆ। ਤੇ ਉਹ ਵੀ ਇੱਕ ਕਾਲਾ ਦਿਨ ਹੋ ਨਿਬੜਿਆ ਕਿ ਪੰਜਾਬ ਦੀ ਧੀ ਜਿਹਦਾ ਕੋਈ ਕਸੂਰ ਨਹੀਂ, ਜਿਹੜੀ ਆਪਦੀ ਮਾਂ ਲਈ ਵੋਟਾਂ ਮੰਗ ਰਹੀ ਹੈ, ਉਹਨੂੰ ਤੁਸੀਂ ਥਾਣੇ ਵਿੱਚ ਬੰਦ ਕਰ ਦਿਓ। ਸੋ ਇਹ ਪਿਛਲੇ 2-3 ਦਿਨ ਹੱਦਾਂ ਬੰਨੇ ਟੱਪਿਆ ਇਹ ਭਗਵੰਤ ਮਾਨ। ਮੈਂ ਕਹਿੰਦੀ ਹਾਂ ਕਿ ਇਹਦਾ ਨਾਂ ਲੈਣਾ ਵੀ ਜ਼ਬਾਨ ਤੋਂ ਪਾਪ ਹੈ। ਇਹ ਬੰਦਾ ਇੰਨਾ ਪਾਪੀ ਹੈ, ਇੰਨਾ ਘਮੰਡੀ ਹੈ ਕਿ ਨੀਚਤਾ ਦੀ ਹੱਦ ਪਾਰ ਕਰ ਗਿਆ, ਨੀਚਪੁਣੇ ਦੀ ਹੱਦ ਪਾਰ ਕਰ ਗਿਆ। ਗੱਲਾਂ ਕਹਿ ਕੇ, ਡਰਾਮੇ ਕਰਕੇ, ਕੀ ਕੀ ਕਹਿ ਕੇ ਲੋਕਾਂ ਨੂੰ ਇਹਨੇ ਭਰਮਾਇਆ। ਜਦੋਂ ਇਹਨਾਂ ਦੀ ਸਰਕਾਰ ਨਹੀਂ ਸੀ, ਕੋਈ ਪੰਜਾਬ ਦੇ ਵਿੱਚ ਘਟਨਾ ਹੁੰਦੀ ਤਾਂ ਸਾਰਿਆਂ ਨੂੰ ਤੁਹਾਨੂੰ ਯਾਦ ਹੋਊਗਾ, ਜਿਵੇਂ ਬਾਂਦਰ ਨਹੀਂ ਟਪੂਸੀਆਂ ਮਾਰਦੇ, ਕਦੇ ਉਸ ਕੰਧ ਤੇ ਚੜ੍ਹ ਜਾਂਦਾ ਸੀ, ਕਦੇ ਉਸ ਕੰਧ ਤੇ ਚੜ੍ਹ ਜਾਂਦਾ ਸੀ, ਸਾਡੀ ਸਰਕਾਰ ਬਣਾਓ, ਅਸੀਂ ਐਂ ਕਰ ਦਾਂਗੇ, ਸਾਡੀ ਸਰਕਾਰ ਬਣਾਓ, ਅਸੀਂ ਐਂ ਕਰ ਦਾਂਗੇ। ਤੇ ਹੁਣ ਕੀ ਹੈ? ਸਰਕਾਰ ਬਣ ਗਈ ਹੈ, ਹੁਣ ਗੱਦੀ ਤੇ ਬੈਠ ਗਿਆ, ਹੁਣ ਰੱਬ ਵੀ ਯਾਦ ਨਹੀਂ ਹੈਗਾ, ਰੱਬ ਦਾ ਵੀ ਡਰ ਨਹੀਂ ਹੈਗਾ ਇਸ ਬੰਦੇ ਨੂੰ। ਤੇ ਜਿਹੜੇ ਦਿੱਲੀ ਵਾਲੇ ਆ, ਜਿਹੜੇ ਇਹਨੂੰ ਚਲਾ ਰਹੇ ਆ, ਇਹ ਅੱਜ ਵੀ ਬਾਂਦਰ ਵਾਲਾ ਹੀ ਹਾਲ ਹੈ ਤੇ ਚਾਬੀ ਭਰੀ ਜਾ ਰਹੀ ਹੈ। ਇਹ ਉਸੇ ਤਰ੍ਹਾਂ ਹੀ ਕਰ ਰਹੇ ਆ ਜਿਵੇਂ ਪਿੱਛੋਂ ਇਹਨੂੰ ਕਰ ਰਹੇ ਆ। ਉਹ ਕਹਿੰਦੇ ਸਾਮ ਦਾਮ ਦੰਡ ਭੇਦ ਹਰ ਨੀਤੀ ਅਪਣਾਵਾਂਗੇ। ਹਰ ਨੀਤੀ ਅਪਣਾ ਕੇ ਪਹਿਲਾਂ ਇਹ ਗੱਦੀ ਤੇ ਆਏ ਆ। ਇਹਨਾਂ ਨੇ ਕੀ ਕੁਛ ਨਹੀਂ ਕੀਤਾ ਪੰਜਾਬ ਦੇ ਵਿੱਚ ਮਾਹੌਲ ਖਰਾਬ ਕਰਨ ਵਾਸਤੇ। ਇਹਨਾਂ ਨੇ ਬੇਅਦਬੀਆਂ ਕਰਵਾਈਆਂ। ਸਾਡੇ ਕਈ ਭੈਣ ਭਰਾਵਾਂ ਨੂੰ ਹਾਲੇ ਤੱਕ ਇਸ ਗੱਲ ਦਾ ਪਤਾ ਨਹੀਂ ਲੱਗਿਆ ਕਿ ਜਿਹੜਾ ਮਲੇਰਕੋਟਲੇ ਦੇ ਵਿੱਚ ਬੇਅਦਬੀ ਦੇ ਵਿੱਚ ਕੁਰਾਨ ਸ਼ਰੀਫ ਦੀ ਬੇਅਦਬੀ ਹੋਈ ਸੀ, ਇਹਨਾਂ ਦਾ ਐਮਐਲਏ ਫੜਿਆ ਗਿਆ, ਉਹਨੂੰ ਸਜ਼ਾ ਹੋਈ ਹੈ ਕੋਰਟ ਦੇ ਵਿੱਚ। ਨਰੇਸ਼ ਜਾਦਵ, ਝਾੜੂ ਆਦਮੀ ਦਾ, ਆਮ ਆਦਮੀ ਪਾਰਟੀ ਦਾ ਐਮਐਲਏ, ਉਹ ਬੰਦਾ ਨਿਕਲਿਆ। ਤੇ ਜਿਹੜਾ ਬਰਗਾੜੀ ਕਾਂਡ ਹੋਇਆ, ਜਸਟਿਸ ਜੋਰਾ ਸਿੰਘ ਕਮਿਸ਼ਨ ਬਣਿਆ। ਜਸਟਿਸ ਜੋਰਾ ਸਿੰਘ ਆਪ ਹਰ ਇੰਟਰਵਿਊ 'ਚ ਕਹਿ ਰਹੇ ਆ ਕਿ ਇਹਨਾਂ ਦੇ ਲੋਕਾਂ ਦੇ ਹੱਥ ਆ ਉਹਦੇ 'ਚ, ਉਹ ਵੀ ਸਾਹਮਣੇ ਆ ਜਾਣਗੇ। ਸੋ ਇਹਨਾਂ ਨੇ ਇਹੀ ਪਾਲਿਸੀ ਤੇ ਚੱਲ ਰਹੇ ਆ ਕਿ ਸਾਮ ਦਾਮ ਦੰਡ ਭੇਦ ਹਰ ਪਾਲਿਸੀ ਅਪਣਾ ਕੇ ਅਸੀਂ ਸੱਤਾ ਤੇ ਕਾਬਜ਼ ਰਹਿਣਾ। ਤੇ ਹੁਣ ਇਹ ਸਾਡੇ ਲੋਕਾਂ ਨੂੰ ਕੁੱਟਣ ਵੀ ਲੱਗ ਪਏ ਆ, ਲੁੱਟਣ ਵੀ ਲੱਗ ਪਏ ਆ, ਹਰ ਤਰੀਕਾ ਅਪਣਾ ਰਹੇ ਆ।